ਵੈਕੁਰਜੀ ਕਾ ਖਾਲਸਾ ਵੈਕੁਰਜੀ ਕੀ ਫਤਿਹ ਮੇਰੇ ਵੀਰੋ ਰਾਤ ਦੀ ਇੱਕ ਕਹਾਵਤ ਸੁਣੀ ਤੇ ਬੜਾ ਮਨ ਨੂੰ ਦੁੱਖ ਹੋਇਆ ਕਿ ਸਾਡਾ ਇੱਕ ਵੀਰ ਚਰਨਜੀਤ ਸਿੰਘ ਰਿਕਾਰਡ ਕੀਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਮਾਸ਼ੀ ਅਧਿਕਾਰੀਆਂ ਦੇ ਪ੍ਰੈਸ਼ਰ ਥਲੇ ਆ ਕੇ ਸੁਸਾਇਡ ਕਰ ਗਿਆ ਬੜਾ ਮਨ ਨੂੰ ਦੁੱਖ ਹੋਇਆ ਮੈਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨ ਲੱਗਾ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਦੀ ਆ ਜਿਹੜੀ ਇੱਕ ਬੰਦਾ ਪਾਣੀ ਪੀਣ ਗਿਆ ਤੇ ਉਹਨੂੰ ਉਥੇ ਬੜੀ ਤਰ੍ਹਾਂ ਬੜੀ ਬੁਰੀ ਤਰ੍ਹਾਂ ਜਿਹੜਾ ਕੁੱਟਮਾਰ ਉਹਦੀ ਕੀਤੀ ਜਾਂਦੀ ਆ ਉਹਨੂੰ ਬੜੀ ਆ ਦੇਖੋ ਉਹਦੀ ਫੋਟੋ ਵੀ ਮੇਰੇ ਕੋਲ ਆਈ ਕਿੱਦਾਂ ਉਹਦੇ ਨੀਲ ਪਾਏ ਜਾਂਦੇ ਆ ਇਹ ਸ਼ਰੌਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਬਦਮਾਸ਼ਾਂ ਦਾ ਘਰ ਆ ਔਰ ਜਿਹੜਾ ਉਥੇ ਮੈਨੇਜਰ ਲੱਗਾ ਵਾ ਮੈਂ ਸਮਝਦਾ ਕਿ ਸਾਰਾ ਜ਼ਿੰਮੇਵਾਰ ਉਹ ਹੈ ਇਹਨਾਂ ਗੱਲਾਂ ਦਾ ਔਰ ਮੈਂ ਚੁੱਪ ਸੀਗਾ ਉਸ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਪਰ ਜੋ ਰਾਤੀ ਭਣਾ ਵਾਪਰਿਆ ਮੈਂ ਉਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਵੀਰੋ ਮੈਂ ਤੁਹਾਡੇ ਨਾਲ ਚੜ੍ਹਵਾ ਖੜਾ ਹਾਂ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਵਿਰੁੱਧ ਕਾਰਵਾਈ ਕਰਾਉਣੀ ਹੈ ਡਰ ਭੈ ਲਾ ਦੋ ਕਿਉਂਕਿ ਰਾਤ ਉੱਥੇ ਭੋਗੇ ਤੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਪਹੁੰਚੇ ਉੱਥੇ ਮੈਨੇਜਰ ਜਿਹੜਾ ਭਗਵੰਤ ਸਿੰਘ ਠਗੇੜਾ ਕਹਿੰਦੇ ਜਾਂ ਸੰਘੇੜਾ ਜਾਂ ਠਗੇੜਾ ਕੀ ਹੈ ਮੈਨੂੰ ਤਾਂ ਪਤਾ ਨਹੀਂ ਉਹ ਉੱਥੇ ਪਹੁੰਚੇ ਉਹਨਾਂ ਨੇ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਮੈਂ ਪਰਿਵਾਰ ਨੂੰ ਕਹਿਣਾ ਤਾਂ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉਹਦਾ ਪ੍ਰੋਪਰ ਮੈਡੀਕਲ ਕਰਾਓ ਜੋ ਇਹਨਾਂ ਬੰਦਿਆਂ ਦੇ ਖਿਲਾਫ ਜੋ ਖ 12 ਦੇ ਵਿੱਚ ਲਿਖਿਆ ਗਿਆ ਜੋ ਅੱਜ ਖਬਰਾਂ ਲੱਗੀਆਂ ਵਾ ਇਹਨਾਂ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਮੇਰੀ ਭਰਾਓ ਇਹਨਾਂ ਨਾਲ ਲੜਾਈ ਪਈ ਸੀ ਮੈਂ ਅੱਜੇ ਵੀ ਗੱਲ ਸ਼ੋਰਜ ਦੱਸ ਦਉਣਾ ਇਹਨਾਂ ਗੱਲਾਂ ਦੀ ਮੇਰੀ ਲੜਾਈ ਸੀ ਕਿਉਂਕਿ ਜਿਹੜੇ ਮਾੜੇ ਮੁਲਾਜ਼ਮ ਆ ਜਿਹੜੇ ਵਿਚਾਰਿਆਂ ਦੀ ਕੋਈ ਪਹੁੰਚ ਨਹੀਂ ਸੀਗੀ ਜਿਹੜੀ ਕੋਈ ਅਪਰੋਚ ਨਹੀਂ ਇਹ ਬਦਮਾਸ਼ੀਆਂ ਕਰਦੇ ਜਿਹੜੇ ਉਥੇ ਵੱਡੀਆਂ ਕੁਰਸੀਆਂ ਤੇ ਬੈਠੇ ਆ ਨਾ ਇਹ ਉਥੇ ਬੰਦੇ ਨੂੰ ਬੰਦੇ ਹੀ ਸਮਝਦੇ ਮੈਂ ਤੇ ਵੇਖਿਆ ਵਾ ਕਿ ਇਹ ਉਥੇ ਆਪਰਾਪ ਬਣੇ ਬੈਠੇ ਆ ਕਿਉਂਕਿ ਗੁਰੂ ਘਰ ਦੇ ਵਿੱਚ ਰਹਿ ਕੇ ਇਹਨਾਂ ਨੂੰ ਗੁਰੂ ਘਰ ਦਾ ਭੈ ਹੀ ਲੱਗਿਆ ਕੋਈ ਡਰ ਭੈ ਨਹੀਂ ਰਹਿਗਾ ਤੇ ਸੋ ਇਸ ਕਰਕੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਕੋਈ ਤੰਗ ਪ੍ਰੇਸ਼ਾਨ ਨਾਜਾਇਜ਼ ਕਰੇ ਤੇ ਮੇਰੇ ਵੀਰੋ ਇਹੋ ਜਿਹਾ ਸਟੈਪ ਨਾ ਚੁੱਕਿਓ ਵੇਖੋ ਤੁਹਾਡੇ ਬੱਚੇ ਆ ਤੁਹਾਡਾ ਮਾਪਿਓ ਆ ਤੁਹਾਡਾ ਪਿੱਛੇ ਪਿਛੋਕੜ ਆ ਕਿਸੇ ਨੇ ਨਹੀਂ ਸਾਹਮਣੇ ਇਹਦੇ ਨਾਲ ਨੌਕਰੀ ਛੱਡ ਦਿਓ ਉਹ ਚੰਗੀ ਆ ਕਮ ਸੇ ਕਮ ਜੇ ਗੁਰੂ ਰਾਮਦਾਸ ਨੇ ਚਾਹਿਆ ਕਿ ਤੇ ਹੋਰ ਨੌਕਰੀ ਮਿਲ ਜੂਗੀ ਕੱਲ ਤੇ ਬੱਚੇ ਤੇ ਪਾਲੋਗੇ ਪਰ ਕਦੀ ਇਹੋ ਜਿਹਾ ਸਟੈਪ ਨਾ ਚੁੱਕਿਓ ਜੋ ਸਾਡੇ ਵੀਰ ਚੰਜੀਤ ਸਿੰਘ ਨੇ ਚੁੱਕਿਆ ਵਾ ਮੈਂ ਉਸ ਪਰਿਵਾਰ ਦੇ ਨਾਲ ਦੁੱਖ ਚ ਦੁੱਖ ਦੁੱਖ ਚ ਸਾਂਝਾ ਸਾਂਝਿਆ ਕਰਦਾ ਔਰ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਜੇ ਉਹ ਮੇਰੇ ਨਾਲ ਸੰਪਰਕ ਕਰਨ ਤੇ ਜਿੱਦਾਂ ਦਾ ਉਹ ਚਾਹਣਗੇ ਮੈਂ ਉਹਨਾਂ ਦਾ ਉਸੇ ਤਰ੍ਹਾਂ ਦੀ ਠੋਕ ਕੇ ਕਾਰਵਾਈ ਕਰਾਂਗੇ ਦਵਾਗਾ ਇਹਦੇ ਵਿੱਚ ਕੋਈ ਦੋਰੀਆਂ ਨਹੀਂ ਔਰ ਇਹਨਾਂ ਦੀ ਸ਼ਰਮ ਨਹੀਂ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਬਦਮਾਸ਼ੀ ਜਿਹੜੀ ਉਹ ਮੈਂ ਜੜ੍ਹਾਂ ਤੋਂ ਬੰਦ ਕਰਦਾਗਾ ਮੁਲਾਜ਼ਮਾਂ ਦਾ ਮੈਂ ਸਾਹ ਸੌਖਾ ਕਰਦਾਗਾ ਲੋਕ ਕਹਿਣਗੇ ਕਿ ਵਾਕਿਆ ਤਲਵੀਰ ਸਿੰਘ ਨੇ ਸਾਡੀ ਮਾਂ ਫੜੀ ਸੀ ਭਾਵੇਂ ਮੈਂ ਪਹਿਲਾਂ ਵੀ ਬੱਲੇ ਹਸਪਤਾਲ ਚ ਲੜਿਆ ਲੜਦਾ ਰਿਹਾ ਔਰ ਜੋ ਗੱਲ ਉੱਥੇ ਵੀ ਹੋਇਆ ਉਹ ਉਹ ਵੀ ਮੇਰੇ ਧਿਆਨ ਚ ਆ ਜੋ ਵੱਲੇ ਹਸਪਤਾਲ ਚ ਹੋਇਆ ਜੋ ਕੁਛ ਉੱਥੇ ਨਾਲ ਗੀਤਾ ਇੱਕ ਲੇਡੀ ਦੀ ਡੈਥ ਹੋਣ ਤੋਂ ਬਾਅਦ ਉੱਥੇ ਇੱਕ ਸਕਿਉਰਟੀ ਗਾਰਡ ਨੇ ਰਵਾਲਵਰ ਕੱਢ ਲਿਆ ਇੰਨੀ ਬਦਮਾਸ਼ੀ ਆ ਇਹਦੇ ਬਦਮਾਸ਼ ਬਣ ਗਏ ਇਹਦੇ ਕੋਈ ਰਹਿ ਨਹੀਂ ਗਈ ਇੱਥੇ ਸੰਸਥਾ ਨਾਂ ਦੀ ਤਾਂ ਚੀਜ਼ ਹੀ ਕੋਈ ਨਹੀਂ ਰਹਿ ਗਈ ਇਹਦੇ ਬਦਮਾਸ਼ ਬਣ ਗਏ ਔਰ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਮੈਂ ਕੁਝ ਪੁਲਸਾਂ ਦੇ ਵੀਰਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਿਕਿਉਰਿਟੀ ਕਰਦੇ ਹੋਏ ਪੁੱਛਣਾ ਕਿ ਕੋਡ ਆਫ ਕੰਡਕਟ ਲੱਗੋ ਲੋਕਾਂ ਦੇ ਵੈਪਨ ਤੇ ਜਮਾਵਾ ਉਹਦੇ ਕੋਲ ਵੈਪਨ ਕਿੱਥੋਂ ਆ ਗਿਆ ਇਹ ਗੱਲ ਤੇ ਮੈਂ ਪੁੱਛਣੀ ਚਾਹੁੰਦਾ ਸੋ ਇਸ ਕਰਕੇ ਮੈਂ ਮੁਲਾਜ਼ਮਾਂ ਨੂੰ ਫਿਰ ਬੇਨਤੀ ਕਰਦਾ ਕਿ ਤਗੜੇ ਹੋ ਜਾਓ ਭਾਵੇਂ ਤੁਹਾਨੂੰ ਇਹ ਲੱਖ ਦਵਾਉਂਦੇ ਮੈਨੂੰ ਉੱਦਨ بڑے ਮੁਲਾਜ਼ਮਾਂ ਦੇ ਫੋਨ ਹੈ ਇਹ ਸਾਡੀਆਂ ਸ਼੍ਰੀ ਹਰਮੰਦਰ ਸਾਹਿਬ ਦੇ ਮੁਲਾਜ਼ਮ ਗੁਰਰਾਮ ਦਾ ਹਸਪਤਾਲ ਦੇ ਮੁਲਾਜ਼ਮਾਂ ਦੀ ਇੱਕ ਸ਼ਹੀਦឧਦਮ ਸਿੰਘ ਨਗਰ ਹਾਲ ਦੇ ਵਿੱਚ ਇਹਨਾਂ ਨੇ ਮੀਟਿੰਗ ਕੀਤੀ ਔਰ ਉਥੇ ਉਹਨਾਂ ਨੂੰ ਦਬਾਇਆ ਗਿਆ ਕਿ ਤੁਸੀਂ ਵੋਟਾਂ ਜਿਹੜੀਆਂ ਕਾਲੇਦਾਨ ਨੂੰ ਪਾਓ ਇਹ ਮੇਰੀ ਗੱਲ ਸੋਚ ਲਓ ਤੁਹਾਡੇ ਕਿਹ ਕਹੇ ਨੇ ਵੋਟ ਨਹੀਂ ਇਹ ਪਾਉਣੀ ਤੁਸੀਂ ਨਾ ਕਹਿੰਦੇ ਹੋ ਦੋ ਚਾਰ ਪੰਜ ਪੈ ਜਾਣੀਆਂ ਤੁਸੀਂ ਹੁਣ ਕਹਿ ਰਹੀਆਂ ਤੁਹਾਡੇ ਬਿਲਕੁਲੇ ਕੋਈ ਵੋਟ ਨਹੀਂ ਪਾਣੀ ਔਰ ਜੋ ਤੁਸੀਂ ਮੁਲਾਜ਼ਮਾਂ ਦਾ ਉਥੇ ਹਸ਼ਰ ਕਰਦੇ ਮੈਂ ਤੁਹਾਡੇ ਚ ਰਹਿ ਕੇ ਗਿਆ ਮੈਂ ਸਭ ਕੁਝ ਵੇਖਿਆ ਜੋ ਉਥੇ ਮੁਲਾਜ਼ਮ ਮੇਰੇ ਕੋਲ ਆ ਕੇ ਰੋਂਦੇ ਸੀ ਨਾ ਵੱਡੇ ਅਧਿਕਾਰੀਆਂ ਦੇ ਥੱਲੇ ਜੋ ਜਿਹੜੇ ਕੰਮ ਕਰਦੇ ਜੋ ਕੁਛ ਵੀ ਉਹਨਾਂ ਨੇ ਕਰਦੇ ਮੈਂ ਸੱਚੀ ਤਰ੍ਹਾਂ ਜਾਣਦਾ ਸੋ ਮੈਂ ਇਹਨਾਂ ਨੂੰ ਕਹਿਣਾ ਕਿ ਬੰਦਿਆਂ ਵਾਂਗੂ ਆਦੇ ਡਿਊਟੀ ਕਰੋ ਜਿਹੋ ਪਰਿਵਾਰ ਮੇਰੇ ਨਾਲ ਸੰਪਰਕ ਕਰੇ ਤੇ ਮੈਂ ਇਹੋ ਜੇ ਬੀਜੂਗਾ ਕਿ ਯਾਦ ਕਰਨਗੇ ਇਹ ਵੱਡੇ ਅਧਿਕਾਰੀ ਕਿ ਕਿੰਦਾ ਗਾਜਰ ਮੂਲੀ ਸਬਜ਼ੀ ਦਾ ਛੋਟੇ ਮਲਾਜ਼ਮਾ ਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ